diljit dosanjh ਦੀ ਮੂਵੀ ਆ ਰਹੀ ਆ Jatt and Juliet 3। ਮੂਵੀ ਤਾਂ ਆਲਰੇਡੀ ਹਿੱਟ ਆ ਦੋਸਤੋ, ਕਿਉਂਕਿ diljit dosanjh ਦੀ ਮੂਵੀ ਆ, ਕੋਈ ਵੀ ਮੂਵੀ ਫਲੋਪ ਨਹੀਂ ਗਈ ਆ। ਅਤੇ ਦੋਸਤੋ, ਕਰੇਜ ਇੰਨਾ ਜ਼ਿਆਦਾ ਹੋ ਗਿਆ ਹੈ diljit dosanjh ਦੀ ਇਸ ਮੂਵੀ ਦਾ। punjab ਦੇ ਵਿੱਚ diljit dosanjh ਆਏ ਹੋਏ ਨੇ ਤੇ ਕੱਲ ਬਿਨਾਂ ਦੱਸੇ diljit dosanjh ਇੱਕ ਮੋਲ ਦੇ ਵਿੱਚ ਗਏ ਸੀ ਤਾਂ ਉੱਥੇ ਇਕੱਠ ਠਾਠਾ ਮਾਰ ਰਿਹਾ ਸੀ। ਤੁਸੀਂ ਸਕਰੀਨ ਦੇ ਉੱਤੇ ਵੀ ਦੇਖ ਸਕਦੇ ਹੋ ਕਿਵੇਂ ਬੱਚੇ ਬੁੜੇ ਸਾਰੇ diljit dosanjh ਨੂੰ ਮਿਲਣ ਦੇ ਲਈ ਪੁੱਜੇ ਉੱਥੇ ਅਤੇ diljit dosanjh ਨੇ ਫੋਟੋਆਂ ਵੀ ਕਰਾਈਆਂ ਜਿੰਨੀਆਂ ਜ਼ਿਆਦਾ ਹੋ ਸਕਦੀਆਂ ਸੀ ਬੱਚਿਆਂ ਦੇ ਨਾਲ ਅਤੇ ਫੈਨਸ ਦੇ ਨਾਲ। ਕਿਵੇਂ ਕਿੰਨਾ ਜ਼ਿਆਦਾ ਇਕੱਠ ਕਿਸੇ ਪੰਜਾਬੀ ਸਿੰਗਰ ਦਾ ਹੋ ਸਕਦਾ ਆ, ਤਾਂ ਤੁਸੀਂ ਇੱਥੋਂ ਦੇਖ ਸਕਦੇ ਹੋ, ਇੱਕ diljit dosanjh ਤੇ ਦੂਜਾ ਆਪਣਾ ਮੂਸੇ ਵਾਲਾ punjab ਅਤੇ ਪੰਜਾਬੀਅਤ ਦਾ ਪੂਰਾ ਨਾਮ ਰੋਸ਼ਨ ਕਰ ਰਹੇ ਨੇ। ਇਹ ਵੀਡੀਓ diljit dosanjh ਨੇ ਆਪਣੇ ਇੰਸਟਾਗ੍ਰਾਮ ਤੇ ਸ਼ੇਅਰ ਕੀਤੀ ਆ। ਦੇਖ ਕੇ ਹੈਰਾਨ ਰਹਿ ਗਏ ਕਿ ਇੰਨਾ ਜ਼ਿਆਦਾ ਇਕੱਠ, ਕਿਉਂਕਿ diljit dosanjh ਜਿੱਥੇ ਵੀ ਜਾ ਰਹੇ ਨੇ ਬਿਨਾਂ ਦੱਸੇ ਹੀ ਜਾ ਰਹੇ ਨੇ, ਤਾਂ ਉੱਥੇ ਮੋਲ ਦੇ ਵਿੱਚ ਬਿਨਾਂ ਦੱਸੇ ਹੀ ਜਦੋਂ ਗਏ ਤਾਂ ਇੰਨਾ ਜ਼ਿਆਦਾ ਇਕੱਠ ਹੋ ਗਿਆ। ਇਹ ਤੁਸੀਂ ਆਪ ਹੀ ਦੇਖ ਸਕਦੇ ਹੋ। ਇਹ ਆ diljit dosanjh ਦੋਸਤੋ, ਤੇ ਮੂਵੀ ਆ ਰਹੀ ਹੈ ਕੱਲ੍ਹ ਨੂੰ Jatt and Juliet 3। ਕਿਹੜਾ ਕਿਹੜਾ ਦੇਖਣ ਜਾ ਰਿਹਾ ਹੈ ਪਹਿਲਾ ਸ਼ੋਅ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਹੋਰ ਅਪਡੇਟ ਲੈ ਕੇ, ਧੰਨਵਾਦ।